ਇੱਕ ਕੁੜੀ ਨੂੰ ਆਪਣੇ ਸਹੁਰੇ ਜਾ ਕੇ ਆਪਣੇ ਸੋਹਣੇ ਹੋਣ ਦਾ ਘਮੰਡ ਬਹੁਤ ਜ਼ਿਆਦਾ ਹੋ ਜਾਂਦਾ ਹੈ। ਇੱਕ ਤਾਂ ਕੁੜੀ ਦੀ ਮਾਂ ਵੀ ਏਦਾਂ ਦੀ ਸੀ ਕਿ ਸਾਰਾ ਦਿਨ ਉਸ ਦੇ ਕੰਨ ਭਰੀ ਜਾਂਦੀ ਸੀ। ਆਪਣੀ ਮਾਂ ਪਿੱਛੇ ਲੱਗ ਕੇ ਉਹ ਆਪਣੇ ਘਰ ਵਾਲੇ ਨਾਲ ਰੋਜ਼ ਲੜਦੀ। ਇੱਕ ਦਿਨ ਉਹ ਕੁੜੀ ਆਪਣੇ ਪੇਕੇ ਘਰ ਆ ਕੇ ਬੈਠ ਜਾਂਦੀ ਹੈ। ਕੁੜੀ ਦੇ ਪਿਓ ਨੂੰ ਤਾਂ ਪਤਾ ਸੀ ਕਿ ਮੇਰਾ ਜਵਾਈ ਤਾਂ ਬਹੁਤ ਭੋਲਾ ਏ, ਇਹੀ ਲੜਦੀ ਹੋਣੀ ਏ। ਜੇ ਕੁੜੀ ਦਾ ਪਿਓ ਕੁਝ ਕਹਿੰਦਾ ਤਾਂ ਅੱਗੋਂ ਮਾਂ ਕਹਿ ਦਿੰਦੀ, "ਤੁਹਾਨੂੰ ਬਾਹਲਾ ਬੋਲਣ ਦੀ ਲੋੜ ਨਹੀਂ।" ਫਿਰ ਕੁੜੀ ਦਾ ਪਿਓ ਇੱਕ ਅਜਿਹਾ ਕਦਮ ਚੁੱਕਦਾ ਹੈ ਕਿ ਦੋਨੇ ਮਾਵਾਂ ਧੀਆਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਦੀਆਂ। ਉਸ ਕੁੜੀ ਦੇ ਪਿਓ ਨੇ ਇਹੋ ਜਿਹਾ ਕੀ ਕਦਮ ਚੁੱਕਿਆ, ਪੂਰੀ ਸੱਚਾਈ ਜਾਣਨ ਲਈ ਤੁਸੀਂ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਮਾਨਸਾ ਜ਼ਿਲ੍ਹੇ ਦੇ ਪਿੰਡ ਵਿੱਚ ਇੱਕ ਕਾਜਲ ਨਾਮ ਦੀ ਕੁੜੀ ਰਹਿੰਦੀ ਸੀ। ਕਾਜਲ ਦੇਖਣ ਵਿੱਚ ਬਹੁਤ ਸੋਹਣੀ ਤੇ ਪੜ੍ਹੀ ਲਿਖੀ ਏ। ਕਾਜਲ ਜਦੋਂ ਵਿਆਹ ਦੇ ਯੋਗ ਹੋ ਜਾਂਦੀ ਹੈ ਤਾਂ ਉਸ ਨੂੰ ਬਹੁਤ ਸਾਰੇ ਰਿਸ਼ਤੇ ਆਉਂਦੇ ਨੇ। ਕਾਜਲ ਨੇ ਆਪਣੇ ਘਰਦਿਆਂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ, ਜੇ ਮੁੰਡਾ ਸੋਹਣਾ ਹੋਊਗਾ ਤਾਂ ਮੈਂ ਵਿਆਹ ਕਰਾਵਾਂਗੀ, ਨਹੀਂ ਮੈਂ ਵਿਆਹ ਨਹੀਂ ਕਰਾਵਾਂਗੀ। ਕਾਜਲ ਨੂੰ ਬਹੁਤ ਲਾਡ ਪਿਆਰ ਨਾਲ ਪਾਲਿਆ ਸੀ। ਉਸ ਦਾ ਹਰ ਇੱਕ ਸ਼ੌਂਕ ਪੂਰਾ ਕੀਤਾ ਜਾਂਦਾ ਸੀ, ਕਿਉਂਕਿ ਉਸ ਦੇ ਪਿਤਾ ਦੀ ਸਰਕਾਰੀ ਨੌਕਰੀ ਸੀ ਤੇ ਭਰਾ ਵੀ ਸਰਕਾਰੀ ਨੌਕਰੀ ਤੇ ਲੱਗਿਆ ਸੀ। ਸਾਰੇ ਜਾਣੇ ਕਾਜਲ ਨੂੰ ਬਹੁਤ ਪਿਆਰ ਕਰਦੇ ਨੇ। ਉਸ ਨੂੰ ਕਹਿ ਦਿੰਦੇ ਨੇ ਕਿ ਤੂੰ ਫਿਕਰ ਨਾ ਕਰਿਆ ਕਰ, ਆਪਾਂ ਤੇਰੇ ਵਿਆਹ ਲਈ ਵਧੀਆ ਤੋਂ ਵਧੀਆ ਮੁੰਡਾ ਭਾਲਾਂਗੇ। ਇੱਕ ਦਿਨ ਕਾਜਲ ਨੂੰ ਨਾਲ ਦੇ ਪਿੰਡ ਦੇ ਮੁੰਡੇ ਦਾ ਰਿਸ਼ਤਾ ਆਉਂਦਾ ਹੈ। ਮਾਪਿਆਂ ਦਾ ਕੱਲਾ-ਕੱਲਾ ਪੁੱਤ ਸੀ। ਮੁੰਡਾ ਵੀ ਦੇਖਣ ਵਿੱਚ ਸੋਹਣਾ ਸੀ, ਘਰ-ਬਾਰ ਵੀ ਵਧੀਆ ਸੀ। ਜਦੋਂ ਕਾਜਲ ਨੂੰ ਮੁੰਡੇ ਦੀ ਫੋਟੋ ਦਿਖਾਈ ਜਾਂਦੀ ਹੈ ਤਾਂ ਕਾਜਲ ਕਹਿ ਦਿੰਦੀ ਹੈ ਕਿ ਮੁੰਡਾ ਤਾਂ ਸੋਹਣਾ ਏ, ਮੈਨੂੰ ਪਸੰਦ ਏ। ਫਿਰ ਕਾਜਲ ਤੇ ਸੰਦੀਪ ਦਾ ਵਿਆਹ ਹੋ ਜਾਂਦਾ ਏ। ਹੁਣ ਕਾਜਲ ਜਦੋਂ ਸੰਦੀਪ ਦੇ ਘਰੇ ਨੂੰਹ ਬਣ ਕੇ ਆਉਂਦੀ ਹੈ, ਉੱਥੇ ਵੀ ਉਹ ਆਪਣੇ ਸੋਹਣੇ ਹੋਣ ਦਾ ਘਮੰਡ ਬਹੁਤ ਕਰਦੀ ਏ। ਕਾਜਲ ਸੰਦੀਪ ਨਾਲ ਹਰ ਗੱਲ-ਗੱਲ ਤੇ ਲੜਦੀ ਏ। ਉਹ ਸੋਚਦਾ ਹੈ ਕਿ ਚਲੋ ਇਹ ਆਪਣਾ ਘਰ ਛੱਡ ਕੇ ਆਈ ਹੈ, ਹੌਲੀ-ਹੌਲੀ ਆਪੇ ਠੀਕ ਹੋ ਜੂ। ਏਦਾਂ ਹੌਲੀ-ਹੌਲੀ ਸਮਾਂ ਗੁਜ਼ਰਦਾ ਹੈ। ਹੁਣ ਕਾਜਲ ਤੇ ਸੰਦੀਪ ਦੇ ਵਿਆਹ ਨੂੰ 6 ਮਹੀਨੇ ਹੋ ਗਏ ਸੀ। ਜੇ ਸੰਦੀਪ ਦੇ ਘਰ ਵਾਲੇ ਕਾਜਲ ਨੂੰ ਕੁਝ ਕਹਿ ਦਿੰਦੇ ਤਾਂ ਬਸ ਉਹਨਾਂ ਨਾਲ ਵੀ ਲੜਨ ਲੱਗ ਜਾਂਦੀ। ਘਰ ਦਾ ਕੋਈ ਕੰਮ ਨਹੀਂ ਕਰਦੀ ਸੀ, ਬਸ ਆਪਣੇ ਸੋਹਣੇ ਹੋਣ ਦਾ ਹੀ ਘਮੰਡ ਕਰਦੀ ਰਹਿੰਦੀ। ਹੁਣ ਕਾਜਲ ਦੇ ਸੁਭਾਅ ਵਿੱਚ ਹੋਰ ਵੀ ਚਿੜਚਿੜਾਪਨ ਆ ਗਿਆ ਸੀ। ਕਾਜਲ ਦੇ ਜਵਾਕ ਹੋਣ ਵਾਲਾ ਹੋ ਗਿਆ ਸੀ। ਕਾਜਲ ਦੇ ਸੱਸ ਸਹੁਰਾ ਸੋਚਦੇ ਸੀ ਕਿ ਇਸ ਦੇ ਬੱਚਾ ਹੋਣ ਵਾਲਾ ਹੈ, ਇਸ ਕਰਕੇ ਇਹ ਗੱਲ-ਗੱਲ ਤੇ ਖਿਝਦੀ ਰਹਿੰਦੀ ਏ। ਕਾਜਲ ਦੇ ਬੱਚਾ ਵੀ ਹੋ ਜਾਂਦਾ ਹੈ, ਪਰ ਉਸ ਦੇ ਸੁਭਾਅ ਵਿੱਚ ਕੋਈ ਚੇਂਜ ਨਹੀਂ ਆਉਂਦਾ। ਉਹ ਹਰ ਛੋਟੀ-ਮੋਟੀ ਗੱਲ ਤੇ ਖਿਝਦੀ ਰਹਿੰਦੀ। ਹੁਣ ਸਾਰਾ ਟੱਬਰ ਕਾਜਲ ਤੋਂ ਦੁਖੀ ਹੋ ਗਿਆ ਸੀ। ਇੱਕ ਦਿਨ ਹੌਸਲਾ ਕਰਕੇ ਕਾਜਲ ਦੀ ਸੱਸ ਨੇ ਕਾਜਲ ਨੂੰ ਆਪਣੇ ਕੋਲ ਬਿਠਾਇਆ ਤੇ ਉਸ ਨੂੰ ਸਮਝਾਉਣ ਲੱਗੀ ਕਿ ਭਾਈ, ਏਦਾਂ ਨਹੀਂ ਕਰੀਦਾ, ਮੈਂ ਵੀ ਇੱਕ ਦਿਨ ਇਸ ਘਰ ਵਿੱਚ ਨੂੰਹ ਬਣ ਕੇ ਆਈ ਸੀ ਤੇ ਆਪਾਂ ਨੂੰ ਜਿਵੇਂ ਘਰ ਦਾ ਮਾਹੌਲ ਹੁੰਦਾ ਹੈ, ਉਵੇਂ ਹੀ ਐਡਜਸਟ ਹੋਣਾ ਪੈਂਦਾ ਹੈ। ਕਾਜਲ ਨੂੰ ਲੱਗਿਆ ਕਿ ਸੱਸ ਮੈਨੂੰ ਗੱਲਾਂ ਸੁਣਾਉਂਦੀ ਪਈ ਏ। ਕਾਜਲ ਨੂੰ ਬਹੁਤ ਗੁੱਸਾ ਆਉਂਦਾ ਹੈ ਤੇ ਉਹ ਆਪਣੀ ਸੱਸ ਨੂੰ ਗੁੱਸੇ ਵਿੱਚ ਬਹੁਤ ਗੱਲਾਂ ਸੁਣਾਉਣ ਲੱਗ ਜਾਂਦੀ ਹੈ। ਕਾਜਲ ਦੀ ਉੱਚੀ ਆਵਾਜ਼ ਸੁਣ ਕੇ ਹੁਣ ਕਾਜਲ ਦਾ ਸਹੁਰਾ ਵੀ ਉੱਥੇ ਆ ਜਾਂਦਾ ਹੈ। ਕਾਜਲ ਦਾ ਸਹੁਰਾ ਉਸ ਨੂੰ ਸਮਝਾਉਂਦਾ ਹੈ ਕਿ ਭਾਈ, ਏਦਾਂ ਨਹੀਂ ਕਰੀਦਾ, ਇਹ ਤੇਰੀ ਮਾਂ ਏ, ਤੈਨੂੰ ਸਮਝਾਉਂਦੀ ਹੈ, ਪਰ ਤੂੰ ਇਸ ਦਾ ਗਲਤ ਮਤਲਬ ਕੱਢਦੀ ਪਈ ਏ। ਤਾਂ ਕਾਜਲ ਆਪਣੇ ਸਹੁਰੇ ਨੂੰ ਵੀ ਪੁੱਠਾ ਸਿੱਧਾ ਬੋਲਣ ਲੱਗ ਜਾਂਦੀ ਹੈ। ਚੁੱਪ ਕਰਕੇ ਸੱਸ ਤੇ ਸਹੁਰਾ ਆਪਣੇ ਕਮਰੇ ਵਿੱਚ ਚਲੇ ਜਾਂਦੇ ਨੇ। ਜਦੋਂ ਸ਼ਾਮ ਹੁੰਦੀ ਹੈ, ਸੰਦੀਪ ਘਰੇ ਆਉਂਦਾ ਹੈ। ਸੰਦੀਪ ਦੀ ਮਾਂ ਉਸ ਨੂੰ ਸਭ ਕੁਝ ਸੱਚ ਦੱਸਣਾ ਚਾਹੁੰਦੀ ਏ, ਪਰ ਸੰਦੀਪ ਦਾ ਪਿਓ ਆਪਣੀ ਘਰਵਾਲੀ ਨੂੰ ਰੋਕ ਲੈਂਦਾ ਹੈ ਕਿ ਤੂੰ ਮੁੰਡੇ ਨੂੰ ਕੁਝ ਨਾ ਦੱਸੀਂ, ਐਵੇਂ ਘਰ ਵਿੱਚ ਲੜਾਈ ਹੋ ਜੂ। ਸੰਦੀਪ ਦੀ ਮਾਂ ਸੰਦੀਪ ਨੂੰ ਕੁਝ ਨਹੀਂ ਦੱਸਦੀ। ਸੰਦੀਪ ਦਾ ਪਿਓ ਸਾਰੀ ਰਾਤ ਇਹੀ ਸੋਚਦਾ ਹੈ ਕਿ ਸਾਡੀ ਬਹੂ ਨੂੰ ਕੀ ਹੋ ਗਿਆ, ਉਹ ਤਾਂ ਸਭ ਨਾਲ ਪੁੱਠਾ ਸਿੱਧਾ ਬੋਲਦੀ ਏ। ਸਵੇਰੇ ਹੁੰਦਿਆਂ ਹੀ ਸੰਦੀਪ ਦਾ ਪਿਓ ਕਾਜਲ ਦੇ ਪਿਓ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਭਾਈ, ਤੁਹਾਡੀ ਕੁੜੀ ਤਾਂ ਬਹੁਤ ਪੁੱਠਾ ਸਿੱਧਾ ਬੋਲਦੀ ਏ। ਸਾਰਾ ਕੁਝ ਦੱਸ ਦਿੰਦਾ ਹੈ। ਕਾਜਲ ਦਾ ਪਿਓ ਆਪਣੀ ਕੁੜੀ ਨੂੰ ਫੋਨ ਕਰਦਾ ਹੈ ਤੇ ਸਮਝਾਉਂਦਾ ਹੈ ਕਿ ਤੂੰ ਕਿਉਂ ਆਪਣਾ ਘਰ ਬਰਬਾਦ ਕਰ ਰਹੀ ਹੈ, ਤੈਥੋਂ ਚੁੱਪ ਕਰਕੇ ਨਹੀਂ ਬੈਠੀਦਾ, ਐਵੇਂ ਪੁੱਠਾ ਸਿੱਧਾ ਬੋਲਦੀ ਰਹਿੰਦੀ ਹੈ ਸਾਰਾ ਦਿਨ। ਕਾਜਲ ਆਪਣੇ ਪਿਓ ਨੂੰ ਤਾਂ ਕੁਝ ਨਹੀਂ ਕਹਿੰਦੀ। ਫਿਰ ਕਾਜਲ ਆਪਣੀ ਮਾਂ ਨੂੰ ਫੋਨ ਲਾ ਲੈਂਦੀ ਹੈ। ਕਾਜਲ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਅੱਜ ਮੈਨੂੰ ਪਾਪਾ ਦਾ ਫੋਨ ਆਇਆ ਸੀ, ਉਹ ਮੈਨੂੰ ਲੜਦੇ ਸੀ, ਮੈਂ ਕੀ ਕਰਾਂ? ਜਦੋਂ ਮੇਰੇ ਸੱਸ ਸਹੁਰਾ ਹੈ ਹੀ ਬੇਕਾਰ, ਫਿਰ ਮੈਂ ਉਹਨਾਂ ਨੂੰ ਉਦਾਂ ਦਾ ਹੀ ਜਵਾਬ ਦੇਵਾਂਗੀ ਜਿੱਦਾਂ ਉਹ ਮੇਰੇ ਨਾਲ ਬੋਲਦੇ ਨੇ। ਤਾਂ ਉਸਦੀ ਮਾਂ ਕਹਿੰਦੀ ਹੈ ਕਿ ਤੇਰੇ ਪਾਪਾ ਤਾਂ ਐਵੇਂ ਬੋਲੀ ਜਾਂਦੇ ਆ, ਆਪੇ ਚੁੱਪ ਹੋ ਜਾਣਗੇ, ਤੂੰ ਆਪਣੀ ਜ਼ਿੰਦਗੀ ਵਿੱਚ ਮਸਤ ਰਿਹਾ ਕਰ। ਮਾਂ ਕਹਿੰਦੀ ਹੈ, ਇੱਕ ਵਾਰ ਜੇ ਤੂੰ ਇਹਨਾਂ ਦੀ ਗੱਲ ਮੰਨ ਲਈ ਤਾਂ ਸਾਰੀ ਉਮਰ ਪਛਤਾਵੇਂਗੀ, ਸਾਰੀ ਉਮਰ ਤੈਨੂੰ ਇਹ ਘਰ ਦੀ ਨੌਕਰਾਣੀ ਬਣਾ ਕੇ ਰੱਖ ਲੈਣਗੇ। ਚੰਗਾ ਹੋ ਗਿਆ ਅੱਜ ਤੂੰ ਇਹਨਾਂ ਨੂੰ ਜਵਾਬ ਦੇਤਾ। ਹੁਣ ਕਾਜਲ ਨੂੰ ਤਾਂ ਸ਼ਹਿ ਮਿਲ ਗਈ ਸੀ। ਹੁਣ ਜਦੋਂ ਸੱਸ ਸਹੁਰਾ ਕਹਿੰਦੇ ਕਿ ਪੁੱਤ, ਅੱਜ ਸਾਨੂੰ ਕੁਝ ਹਲਕਾ ਭੋਜਨ ਬਣਾ ਦੇ, ਤਾਂ ਕਾਜਲ ਉਹਨਾਂ ਨੂੰ ਕਹਿ ਦਿੰਦੀ, ਮੈਂ ਤੁਹਾਡੀ ਨੌਕਰਾਣੀ ਨਹੀਂ ਰੱਖੀ, ਆਪੇ ਬਣਾ ਲਓ ਤੇ ਖਾ ਲਓ, ਜੇ ਆਪ ਤੋਂ ਨਹੀਂ ਬਣਦਾ ਤਾਂ ਘਰ ਵਿੱਚ ਨੌਕਰ ਰੱਖ ਲਓ। ਹੁਣ ਕਾਜਲ ਉਹਨਾਂ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ ਸੀ। ਜਦੋਂ ਕਾਜਲ ਦਾ ਸਹੁਰਾ ਇਹ ਗੱਲ ਸੁਣਦਾ ਹੈ ਤਾਂ ਉਹ ਕਹਿੰਦਾ ਹੈ ਕਿ ਹੁਣ ਤਾਂ ਗੱਲ ਵਿਗੜ ਗਈ, ਬਹੂ ਤਾਂ ਆਪਣੇ ਹੱਥਾਂ ਚੋਂ ਨਿਕਲ ਗਈ, ਹੁਣ ਤਾਂ ਪੁੱਤ ਨੂੰ ਸਾਰੀ ਗੱਲ ਦੱਸਣੀ ਹੀ ਪੈਣੀ ਹੈ। ਫਿਰ ਸੰਦੀਪ ਜਦੋਂ ਸ਼ਾਮ ਨੂੰ ਘਰੇ ਆਉਂਦਾ ਹੈ ਤਾਂ ਸੰਦੀਪ ਦਾ ਪਿਤਾ ਸੰਦੀਪ ਨੂੰ ਕਹਿੰਦਾ ਹੈ ਕਿ ਪੁੱਤ, ਅੱਜ ਤੂੰ ਮੈਨੂੰ ਡਾਕਟਰ ਕੋਲੇ ਲੈ ਜਾ, ਮੇਰੀ ਤਬੀਅਤ ਕੁਝ ਠੀਕ ਨਹੀਂ ਲੱਗਦੀ। ਸੰਦੀਪ ਉਸ ਨੂੰ ਆਪਣੀ ਬਾਈਕ ਤੇ ਬਿਠਾ ਕੇ ਡਾਕਟਰ ਕੋਲੇ ਲੈ ਕੇ ਜਾਂਦਾ ਹੈ, ਪਰ ਰਸਤੇ ਵਿੱਚ ਹੀ ਸੰਦੀਪ ਦਾ ਪਿਤਾ ਸੰਦੀਪ ਨੂੰ ਬਾਈਕ ਰੋਕਣ ਵਾਸਤੇ ਕਹਿੰਦਾ ਹੈ ਤੇ ਕਹਿੰਦਾ ਹੈ, ਪੁੱਤ, ਡਾਕਟਰ ਦਾ ਤਾਂ ਮੈਂ ਤੈਨੂੰ ਬਹਾਨਾ ਹੀ ਲਾਇਆ ਸੀ, ਮੈਂ ਤਾਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਹਾਂ। ਜੇਕਰ ਮੈਂ ਤੈਨੂੰ ਇਹ ਗੱਲ ਘਰੇ ਦੱਸਦਾ ਤਾਂ ਤੇਰੀ ਘਰਵਾਲੀ ਨੇ ਗੁੱਸਾ ਮੰਨਣਾ ਸੀ ਤੇ ਤੁਹਾਡੀ ਲੜਾਈ ਹੋ ਜਾਣੀ ਸੀ। ਸੰਦੀਪ ਦਾ ਪਿਤਾ ਸੰਦੀਪ ਨੂੰ ਸਾਰੀ ਗੱਲ ਦੱਸਦਾ ਹੈ ਕਿ ਤੇਰੀ ਘਰਵਾਲੀ ਸਾਡੇ ਨਾਲ ਕਿੱਦਾਂ ਦਾ ਵਿਵਹਾਰ ਕਰਦੀ ਏ, ਉਹ ਤਾਂ ਸਾਨੂੰ ਰੋਟੀ ਟੁੱਕ ਵੀ ਨਹੀਂ ਦਿੰਦੀ। ਹੁਣ ਤੇਰੀ ਮਾਂ ਬੁੜੀ ਹੋ ਗਈ ਹੈ, ਉਹ ਤੋਂ ਰਸੋਈ ਦਾ ਕੰਮ ਕਿੱਥੇ ਹੁੰਦਾ ਏ। ਸੰਦੀਪ ਕਹਿੰਦਾ ਹੈ ਕਿ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਸੰਦੀਪ ਦਾ ਪਿਤਾ ਕਹਿੰਦਾ ਹੈ ਕਿ ਪੁੱਤ, ਮੈਂ ਆਖਿਆ ਐਵੇਂ ਗੱਲ ਵੱਧ ਜੂ, ਬਹੂ ਆਪੇ ਸਮਝ ਜੂਗੀ, ਪਰ ਹੁਣ ਉਹ ਦਿਨੋਂ ਦਿਨ ਲੜਦੀ ਹੀ ਰਹਿੰਦੀ ਏ। ਉਹ ਤਾਂ ਤੇਰੇ ਨਾਲ ਵੀ ਲੜਦੀ ਏ। ਅਸੀਂ ਆਖਿਆ ਕਿ ਕਿਉਂ ਮੁੰਡੇ ਨੂੰ ਟੈਨਸ਼ਨ ਪਾਉਣੀ ਏ, ਪਰ ਹੁਣ ਤਾਂ ਉਹ ਸਾਡੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ, ਸਾਨੂੰ ਤਾਂ ਬੁੜਾ ਬੁੜੀ ਬਿਨਾਂ ਬੁਲਾਉਂਦੀ ਨਹੀਂ। ਸੰਦੀਪ ਕਹਿੰਦਾ ਹੈ, ਮੈਂ ਜਾ ਕੇ ਲੈਣਾ ਖਬਰ, ਉਸਦੀ ਇਹ ਹਿੰਮਤ ਕਿਵੇਂ ਬਣੀ ਕਿ ਉਹ ਤੁਹਾਨੂੰ ਏਦਾਂ ਬੋਲਦੀ ਏ। ਤਾਂ ਸੰਦੀਪ ਦਾ ਪਿਤਾ ਕਹਿੰਦਾ ਹੈ, ਪੁੱਤ ਨਾ, ਇਹ ਕੰਮ ਨਾ ਕਰੀਂ, ਰਾਤ ਨੂੰ ਤੂੰ ਬਹੂ ਨੂੰ ਕੁਝ ਨਾ ਕਹੀਂ, ਸਵੇਰੇ ਉਸ ਨੂੰ ਸਮਝਾ ਦੀਂ। ਜੇ ਤੂੰ ਹੁਣ ਕਵੇਂਗਾ ਤਾਂ ਉਹ ਸਮਝੂਗੀ ਕਿ ਮੈਂ ਤੈਨੂੰ ਉਂਗਲਾਂ ਲਾਤੀਆਂ। ਅਸੀਂ ਨਹੀਂ ਚਾਹੁੰਦੇ ਕਿ ਤੇਰਾ ਘਰ ਬਰਬਾਦ ਹੋਵੇ। ਜੇ ਤੂੰ ਹੁਣ ਲੜੇਂਗਾ ਤਾਂ ਬਹੂ ਰੁੱਸ ਕੇ ਪੇਕੇ ਭੱਜ ਜੂ। ਤੂੰ ਉਸ ਨੂੰ ਸੁਬਾਹ ਪਿਆਰ ਨਾਲ ਸਮਝਾ ਦੀਂ। ਫਿਰ ਦੋਨੋਂ ਪਿਓ ਪੁੱਤ ਘਰ ਨੂੰ ਚੱਲ ਪੈਂਦੇ ਨੇ। ਸੰਦੀਪ ਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ, ਬਸ ਉਹ ਆਪਣੇ ਪਿਤਾ ਦੀਆਂ ਗੱਲਾਂ ਹੀ ਸੋਚਦਾ ਰਹਿੰਦਾ ਹੈ ਕਿ ਮੇਰੀ ਪਤਨੀ ਉਹਨਾਂ ਨਾਲ ਸਾਰਾ ਦਿਨ ਲੜਦੀ ਰਹਿੰਦੀ ਹੈ ਤੇ ਉਹਨਾਂ ਨੂੰ ਇੰਨਾ ਪੁੱਠਾ ਬੋਲਦੀ ਹੈ। ਫਿਰ ਜਦੋਂ ਸਵੇਰ ਹੁੰਦੀ ਹੈ ਤਾਂ ਸੰਦੀਪ ਆਪਣੀ ਪਤਨੀ ਨਾਲ ਗੱਲ ਕਰਦਾ ਹੈ। ਸੰਦੀਪ ਆਪਣੀ ਪਤਨੀ ਨੂੰ ਪਿਆਰ ਨਾਲ ਸਮਝਾਉਂਦਾ ਹੈ, ਪਰ ਉਸਦੀ ਪਤਨੀ ਤਾਂ ਉਸਦੀ ਕੋਈ ਗੱਲ ਨਹੀਂ ਮੰਨਦੀ। ਅੱਗੋਂ ਉਹ ਗੁੱਸੇ ਵਿੱਚ ਕਹਿੰਦੀ ਹੈ ਕਿ ਮੈਥੋਂ ਨਹੀਂ ਬਣਦੀਆਂ ਤੇਰੇ ਮਾਤਾ-ਪਿਤਾ ਦੀਆਂ ਰੋਟੀਆਂ, ਮੈਂ ਇੱਥੇ ਗੋਲੀ ਨਹੀਂ ਲੱਗੀ। ਸੰਦੀਪ ਨੂੰ ਹੁਣ ਬਹੁਤ ਗੁੱਸਾ ਆ ਗਿਆ ਸੀ। ਗੁੱਸੇ ਵਿੱਚ ਉਸਨੇ ਕਾਜਲ ਦੇ ਇੱਕ ਜ਼ੋਰ ਦੀ ਥੱਪੜ ਮਾਰਿਆ। ਹੁਣ ਕਾਜਲ ਉੱਚੀ-ਉੱਚੀ ਰੌਲਾ ਪਾਉਣ ਲੱਗ ਗਈ। ਉਸਦਾ ਰੌਲਾ ਸੁਣ ਕੇ ਸੰਦੀਪ ਦੇ ਮਾਂ-ਪਿਓ ਵੀ ਉੱਥੇ ਆ ਜਾਂਦੇ ਨੇ ਤੇ ਉਹ ਉਹਨਾਂ ਨੂੰ ਸਮਝਾਉਂਦੇ ਨੇ ਕਿ ਪੁੱਤ ਲੜੋ ਨਾ, ਜੇ ਤੁਹਾਡੇ ਤੋਂ ਕੰਮ ਨਹੀਂ ਹੁੰਦਾ ਤਾਂ ਨਾ ਕਰੋ, ਅਸੀਂ ਆਪੇ ਹੌਲੀ-ਹੌਲੀ ਕਰ ਲਵਾਂਗੇ। ਕਾਜਲ ਕਹਿੰਦੀ ਹੈ ਕਿ ਚੰਗੇ ਬਣਨ ਦੀ ਕੋਸ਼ਿਸ਼ ਨਾ ਕਰੋ, ਇਹ ਸਾਰਾ ਕੁਝ ਤੁਹਾਡਾ ਹੀ ਕੀਤਾ ਹੈ। ਉਹ ਉਹਨਾਂ ਨੂੰ ਬਹੁਤ ਬੁਰਾ ਭਲਾ ਕਹਿਣ ਲੱਗਦੀ ਹੈ। ਉਹ ਕਹਿੰਦੀ ਹੈ, ਮੈਂ ਤੁਹਾਡੇ ਨਾਲ ਇੱਕ ਮਿੰਟ ਵੀ ਨਹੀਂ ਰਹਿ ਸਕਦੀ। ਫਿਰ ਉਹ ਆਪਣਾ ਸਮਾਨ ਪੈਕ ਕਰਦੀ ਹੈ, ਆਪਣੇ ਬੱਚੇ ਨਾਲ ਆਪਣੇ ਪੇਕੇ ਚਲੀ ਜਾਂਦੀ ਹੈ। ਜਦੋਂ ਕਾਜਲ ਦਾ ਪਿਓ ਦੇਖਦਾ ਹੈ ਕਿ ਕਾਜਲ ਆਪਣੇ ਬੱਚੇ ਨਾਲ ਘਰੇ ਆ ਗਈ ਹੈ ਤਾਂ ਉਹ ਪੁੱਛਦਾ ਹੈ ਕਿ ਪੁੱਤ ਕੀ ਗੱਲ ਹੋ ਗਈ? ਤਾਂ ਕਾਜਲ ਕਹਿਣ ਲੱਗਦੀ ਹੈ ਕਿ ਪਾਪਾ, ਉਹਨਾਂ ਨੇ ਮੈਨੂੰ ਕੁੱਟਿਆ, ਤੇ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਉਹ ਸਾਰਾ ਦਿਨ ਮੇਰੇ ਨਾਲ ਲੜਦੇ ਰਹਿੰਦੇ ਨੇ, ਮੈਂ ਉੱਥੇ ਨਹੀਂ ਰਹਿੰਦੀ ਹੁਣ। ਹੁਣ ਕਾਜਲ ਦੀ ਮਾਂ ਵੀ ਉੱਥੇ ਖੜੀ ਹੁੰਦੀ ਹੈ। ਉਹ ਵੀ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਦੇਖ ਲਿਆ, ਤੁਸੀਂ ਤਾਂ ਕਹਿੰਦੇ ਸੀ ਮੇਰਾ ਜਵਾਈ ਤਾਂ ਬਾਹਲਾ ਹੀ ਚੰਗਾ ਏ, ਘਰ ਵਿੱਚ ਮਾੜਾ ਮੋਟਾ ਤਾਂ ਝਗੜਾ ਹਰੇਕ ਦੇ ਹੀ ਹੁੰਦਾ ਏ, ਪਰ ਏਦਾਂ ਥੋੜੀ ਗੱਲ ਹੈ ਕਿ ਅਗਲੇ ਨੂੰ ਕੁੱਟਣ ਹੀ ਲੱਗ ਜਾਓ, ਇਹ ਕੋਈ ਗੱਲ ਹੈ? ਅੱਜ ਤਾਂ ਉਹਨਾਂ ਨੇ ਜਮਾਂ ਹੀ ਹੱਦ ਪਾਰ ਕਰ ਦਿੱਤੀ। ਹੁਣ ਇਹ ਆਪਣੇ ਘਰ ਹੀ ਰਵੇਗੀ। ਜਿੰਨਾ ਚਿਰ ਉਹ ਆਪਣੇ ਤੋਂ ਮਾਫੀ ਨਹੀਂ ਮੰਗਦੇ, ਮੈਂ ਆਪਣੀ ਕੁੜੀ ਨੂੰ ਉੱਥੇ ਨਹੀਂ ਜਾਣ ਦਿੰਦੀ।
ਕਾਜਲ ਦਾ ਪਿਓ ਚੁੱਪ ਕਰਕੇ ਉੱਥੇ ਖੜਾ ਰਹਿੰਦਾ ਹੈ ਤੇ ਆਪਣੇ ਮਨ ਵਿੱਚ ਸੋਚਦਾ ਹੈ, ਉਹ ਏਦਾਂ ਦੇ ਬੰਦੇ ਤਾਂ ਨਹੀਂ ਸੀ, ਇਹ ਸਾਰੀ ਗਲਤੀ ਮੈਨੂੰ ਆਪਣੀ ਕੁੜੀ ਦੀ ਹੀ ਲੱਗਦੀ ਹੈ। ਫਿਰ ਕਾਜਲ ਆਪਣੇ ਪੇਕੇ ਰਹਿਣ ਲੱਗਦੀ ਹੈ। ਪੇਕੇ ਰਹਿ ਕੇ ਵੀ ਉਹ ਆਪਣੀ ਮਰਜ਼ੀ ਕਰਦੀ ਏ। ਉਹ ਆਪਣੀ ਭਾਬੀ ਨੂੰ ਸਾਰਾ ਦਿਨ ਤੰਗ ਕਰਦੀ ਏ। ਕਦੇ ਕਹਿੰਦੀ ਏ ਮੈਨੂੰ ਆਹ ਬਣਾ ਕੇ ਦਿਓ, ਕਦੇ ਕਹਿ ਦਿੰਦੀ ਏ ਮੈਨੂੰ ਆਹ ਚਾਹੀਦਾ ਏ। ਉਹ ਆਪਣੀ ਭਾਬੀ ਨੂੰ ਕਹਿੰਦੀ ਹੈ, ਤੁਸੀਂ ਮੇਰੇ ਮਾਂ-ਬਾਪ ਦੀ ਬਿਲਕੁਲ ਵੀ ਸੇਵਾ ਨਹੀਂ ਕਰਦੇ। ਹੁਣ ਤਾਂ ਕਾਜਲ ਆਪਣੀ ਭਾਬੀ ਨਾਲ ਵੀ ਲੜਨ ਲੱਗ ਗਈ ਸੀ। ਜਦੋਂ ਕਾਜਲ ਦੀ ਭਾਬੀ ਆਪਣੇ ਪਤੀ ਨੂੰ ਦੱਸਦੀ ਹੈ ਤਾਂ ਉਸਦਾ ਪਤੀ ਕਹਿ ਦਿੰਦਾ ਹੈ ਕਿ ਉਹ ਸਾਡੀ ਛੋਟੀ ਭੈਣ ਹੈ, ਤੂੰ ਉਸਨੂੰ ਕੁਝ ਨਹੀਂ ਕਹਿਣਾ, ਉਹ ਤਾਂ ਪਹਿਲਾਂ ਹੀ ਵਿਚਾਰੀ ਦੁਖੀ ਹੈ। ਕਾਜਲ ਦੇ ਪਿਓ ਨੂੰ ਵੀ ਹੁਣ ਸਾਰੀ ਗੱਲ ਪਤਾ ਚੱਲ ਗਈ ਸੀ ਕਿ ਕਾਜਲ ਆਪਣੀ ਭਾਬੀ ਨਾਲ ਸਾਰਾ ਦਿਨ ਲੜਦੀ ਰਹਿੰਦੀ ਏ, ਕਿਤੇ ਕਾਜਲ ਕਰਕੇ ਮੇਰੇ ਪੁੱਤ ਦਾ ਘਰ ਵੀ ਨਾ ਬਰਬਾਦ ਹੋ ਜੇ। ਕਾਜਲ ਦਾ ਪਿਤਾ ਕਾਜਲ ਨੂੰ ਬਹੁਤ ਸਮਝਾਉਂਦਾ ਹੈ ਕਿ ਪੁੱਤ, ਏਦਾਂ ਨਹੀਂ ਕਰੀਦਾ, ਤੂੰ ਆਪਣਾ ਘਰ ਕਿਉਂ ਬਰਬਾਦ ਕਰ ਰਹੀ ਏ? ਤੂੰ ਆਪਣੇ ਘਰ ਜਾ ਤੇ ਆਪਣਾ ਘਰ ਵਸਾ, ਤੂੰ ਆਪਣੇ ਬੱਚੇ ਦੀ ਜ਼ਿੰਦਗੀ ਕਿਉਂ ਬਰਬਾਦ ਕਰ ਰਹੀ ਹੈ? ਤਾਂ ਫਿਰ ਕਾਜਲ ਦੀ ਮਾਂ ਬੋਲਦੀ ਹੈ, ਮੈਂ ਤਾਂ ਆਪਣੀ ਕੁੜੀ ਨੂੰ ਸਾਰੀ ਉਮਰ ਇੱਥੇ ਰੱਖੂੰਗੀ, ਮੈਂ ਕਿਉਂ ਭੇਜਾਂ ਉਹਦੇ ਕੋਲੇ? ਉਹ ਤਾਂ ਬੇਕਾਰ ਬੰਦੇ ਨੇ, ਕੱਲ੍ਹ ਨੂੰ ਜੇ ਮੇਰੀ ਕੁੜੀ ਨੂੰ ਮਾਰਤਾ ਫਿਰ ਮੈਂ ਕਿੱਧਰ ਜਾਊਂਗੀ? ਹੁਣ ਕਾਜਲ ਦਾ ਪਿਓ ਆਪਣੀ ਘਰਵਾਲੀ ਦੀ ਇਹ ਗੱਲ ਸੁਣ ਕੇ ਚੁੱਪ ਹੋ ਜਾਂਦਾ ਹੈ। ਕਾਜਲ ਦਾ ਪਿਓ ਘਰ ਵਿੱਚ ਕਲੇਸ਼ ਨਹੀਂ ਕਰਨਾ ਚਾਹੁੰਦਾ ਸੀ, ਇਸ ਕਰਕੇ ਉਹ ਹੁਣ ਜ਼ਿਆਦਾ ਨਹੀਂ ਬੋਲਦਾ ਤੇ ਉੱਥੋਂ ਚਲਾ ਜਾਂਦਾ ਹੈ। ਹੁਣ ਕਾਜਲ ਨੂੰ 10-12 ਦਿਨ ਹੋ ਗਏ ਸੀ। ਕਾਜਲ ਦਾ ਪਿਓ ਆਪਣੇ ਮੁੰਡੇ ਨੂੰ ਕਹਿੰਦਾ ਹੈ ਕਿ ਤੂੰ ਹੀ ਆਪਣੀ ਭੈਣ ਨੂੰ ਸਮਝਾ ਦੇ, ਕੀ ਪਤਾ ਤੇਰੀ ਗੱਲ ਮੰਨ ਜਾਵੇ। ਕਾਜਲ ਦਾ ਭਰਾ ਕਹਿੰਦਾ ਹੈ, ਪਿਤਾ ਜੀ, ਮੈਂ ਕੀ ਕਵਾਂ, ਜੇ ਕੁਝ ਕਹਿ ਵੀ ਦਿੰਨਾ ਤਾਂ ਮੰਮੀ ਅੱਗੋਂ ਬੋਲ ਪੈਂਦੇ ਨੇ। ਫਿਰ ਕਾਜਲ ਦਾ ਪਿਓ ਕਹਿੰਦਾ ਹੈ ਕਿ ਤੂੰ ਆਪਣੇ ਜਵਾਈ ਨਾਲ ਗੱਲ ਕਰ। ਫਿਰ ਕਾਜਲ ਦਾ ਭਰਾ ਕਾਜਲ ਦੇ ਪਤੀ ਨੂੰ ਫੋਨ ਲਾਉਂਦਾ ਹੈ। ਕਾਜਲ ਦਾ ਭਰਾ ਸੰਦੀਪ ਨੂੰ ਕਹਿੰਦਾ ਹੈ ਕਿ ਮੇਰੀ ਭੈਣ ਨੂੰ ਤੁਸੀਂ ਮਾਫ ਕਰ ਦਿਓ ਤੇ ਇੱਥੋਂ ਲੈ ਜਾਓ, ਆਪਣਾ ਘਰ ਵਸਾ ਲਓ। ਪਰ ਸੰਦੀਪ ਕਹਿੰਦਾ ਹੈ ਕਿ ਕਾਜਲ ਨੂੰ ਤਾਂ ਮੈਂ ਆਪਣੇ ਘਰ ਨਹੀਂ ਲੈ ਕੇ ਜਾ ਸਕਦਾ, ਇਸ ਨੂੰ ਤਾਂ ਸੋਹਣੇ ਹੋਣ ਦਾ ਹੀ ਘਮੰਡ ਬਹੁਤ ਹੈ, ਇਹ ਤਾਂ ਕਿਹੜਾ ਮੇਰੇ ਮਾਂ-ਬਾਪ ਨੂੰ ਰੋਟੀਆਂ ਦਿੰਦੀ ਏ, ਇਹ ਤਾਂ ਆਪਣੀ ਮੰਮੀ ਮਗਰ ਲੱਗ ਕੇ ਸਾਰਾ ਦਿਨ ਮੇਰੇ ਨਾਲ ਲੜਦੀ ਏ। ਜੇਕਰ ਕਾਜਲ ਮੇਰੇ ਕੋਲੇ ਆਉਣਾ ਚਾਹੁੰਦੀ ਹੈ ਤਾਂ ਬੇਸ਼ੱਕ ਆ ਜਾਵੇ, ਪਰ ਮੈਂ ਇਸ ਨੂੰ ਲੈ ਕੇ ਨਹੀਂ ਜਾਂਦਾ। ਜੇ ਤੁਸੀਂ ਸਾਡਾ ਤਲਾਕ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਦਿਓ, ਮੈਨੂੰ ਕੋਈ ਪ੍ਰੋਬਲਮ ਨਹੀਂ। ਫਿਰ ਕਾਜਲ ਦਾ ਭਰਾ ਆਪਣੇ ਪਿਓ ਨੂੰ ਸਾਰੀ ਗੱਲ ਦੱਸਦਾ ਹੈ ਕਿ ਜਵਾਈ ਤਾਂ ਏਦਾਂ ਕਹਿੰਦਾ ਏ, ਹੁਣ ਦੱਸ ਕਿਵੇਂ ਕਰੀਏ? ਜਦੋਂ ਕਾਜਲ ਦਾ ਪਿਓ ਇਹ ਸਾਰੀਆਂ ਗੱਲਾਂ ਸੁਣਦਾ ਹੈ ਕਿ ਕਿਵੇਂ ਮੇਰੀ ਕੁੜੀ ਸੰਦੀਪ ਦੇ ਮਾਤਾ-ਪਿਤਾ ਦੀ ਬਿਲਕੁਲ ਨਹੀਂ ਕਦਰ ਕਰਦੀ ਤੇ ਆਪਣੀ ਮਾਂ ਦੇ ਮਗਰ ਲੱਗ ਕੇ ਸੰਦੀਪ ਨਾਲ ਵੀ ਲੜਦੀ ਰਹਿੰਦੀ ਹੈ ਤੇ ਉਹਨਾਂ ਨੂੰ ਬੁਰਾ ਭਲਾ ਕਹਿੰਦੀ ਹੈ, ਤਾਂ ਉਹ ਆਪਣੇ ਮੁੰਡੇ ਨਾਲ ਮਿਲ ਕੇ ਇੱਕ ਪਲਾਨ ਬਣਾਉਂਦਾ ਹੈ। ਪਹਿਲਾਂ ਤਾਂ ਮੁੰਡਾ ਇਹ ਸੁਣ ਕੇ ਮਨਾ ਕਰ ਦਿੰਦਾ ਹੈ, ਪਰ ਪਿਓ ਕਹਿੰਦਾ ਹੈ ਕਿ ਜੇਕਰ ਆਪਾਂ ਏਦਾਂ ਨਹੀਂ ਕਰਾਂਗੇ ਤਾਂ ਸ਼ਾਇਦ ਇਹਨਾਂ ਮਾਵਾਂ ਧੀਆਂ ਨੂੰ ਅਕਲ ਨਹੀਂ ਆਉਣੀ, ਤੇ ਜੇ ਆਪਾਂ ਇਹ ਕਦਮ ਚੁੱਕ ਲਵਾਂਗੇ ਤਾਂ ਉਹਨਾਂ ਨੂੰ ਅਕਲ ਆ ਜਾਊਗੀ। ਉਹ ਕਹਿੰਦਾ ਹੈ ਕਿ ਤੁਸੀਂ ਸ਼ਹਿਰ ਵਿੱਚ ਇੱਕ ਕਿਰਾਏ ਤੇ ਘਰ ਲੈ ਲਓ ਤੇ ਉੱਥੇ ਸ਼ਿਫਟ ਹੋ ਜਾਓ। ਜਦੋਂ ਇਹਨਾਂ ਦੋਨਾਂ ਨੂੰ ਕੰਮ ਕਰਨਾ ਪਿਆ ਤਾਂ ਉਹ ਆਪੇ ਸਮਝ ਜਾਣਗੀਆਂ ਕਿ ਰੋਅਬ ਕਿਵੇਂ ਮਾਰੀਦਾ।
ਜੇ ਤੂੰ ਏਦਾਂ ਨਾ ਕੀਤਾ ਤਾਂ ਕਾਜਲ ਤੇਰੀ ਘਰਵਾਲੀ ਨੂੰ ਬਹੁਤ ਤੰਗ ਕਰਕੇ ਤੇਰਾ ਘਰ ਬਰਬਾਦ ਕਰ ਦੂਗੀ। ਹੁਣ ਕਾਜਲ ਦਾ ਭਰਾ ਇਸ ਗੱਲ ਨੂੰ ਮੰਨ ਗਿਆ ਸੀ। ਕਾਜਲ ਦਾ ਭਰਾ ਹੁਣ ਦੂਸਰੇ ਸ਼ਹਿਰ ਵਿੱਚ ਜਾ ਕੇ ਇੱਕ ਘਰ ਲੱਭਦਾ ਹੈ ਤੇ ਆਪਣੀ ਪਤਨੀ ਨਾਲ ਉੱਥੇ ਰਹਿਣ ਲੱਗਦਾ ਹੈ। ਘਰ ਦਾ ਸਾਰਾ ਕੰਮ ਕਾਜਲ ਦੀ ਭਾਬੀ ਕਰਦੀ ਸੀ, ਪਰ ਜਦੋਂ ਹੁਣ ਕਾਜਲ ਦੀ ਭਾਬੀ ਹੋਰ ਘਰ ਵਿੱਚ ਰਹਿਣ ਲੱਗ ਗਈ ਤਾਂ ਸਾਰਾ ਕੰਮ ਕਾਜਲ ਨੂੰ ਕਰਨਾ ਪੈਂਦਾ ਏ। ਘਰ ਵਿੱਚ ਬਸ ਮਾਂ, ਧੀ ਤੇ ਪਿਓ ਰਹਿ ਗਏ ਸੀ। ਭਰਾ ਤੇ ਭਾਬੀ ਤਾਂ ਦੂਜੇ ਘਰ ਵਿੱਚ ਸ਼ਿਫਟ ਹੋ ਗਏ। ਕਦੇ-ਕਦੇ ਪਿਓ ਵੀ ਆਪਣੇ ਮੁੰਡੇ ਤੇ ਬਹੂ ਕੋਲ ਰਹਿ ਪੈਂਦਾ ਸੀ। ਘਰ ਵਿੱਚ ਬਸ ਮਾਂ, ਧੀ ਤੇ ਇੱਕ ਉਸਦਾ ਛੋਟਾ ਬੱਚਾ ਰਹਿ ਜਾਂਦੇ ਨੇ। ਏਦਾਂ ਹੌਲੀ-ਹੌਲੀ ਸਮਾਂ ਬੀਤਦਾ ਹੈ। ਹੁਣ ਕਾਜਲ ਸੋਚਣ ਲੱਗ ਗਈ ਸੀ ਕਿ ਇੱਥੇ ਰਹਿਣਾ ਤਾਂ ਬਹੁਤ ਮੁਸ਼ਕਲ ਹੈ, ਇੱਥੇ ਵੀ ਮੈਨੂੰ ਕੰਮ ਕਰਨਾ ਪੈਂਦਾ ਹੈ ਤੇ ਉੱਥੇ ਵੀ ਕਰਨਾ ਪੈਂਦਾ ਸੀ। ਇੱਥੇ ਮੈਂ ਕੰਮ ਕਰਦੀ ਹਾਂ ਤਾਂ ਮੇਰੀ ਕੋਈ ਇੱਜ਼ਤ ਹੀ ਨਹੀਂ ਕਰਦਾ। ਹੁਣ ਕਾਜਲ ਨੂੰ ਸਮਝ ਲੱਗ ਗਈ ਸੀ ਕਿ ਅਸਲੀ ਘਰ ਤਾਂ ਪਤੀ ਦਾ ਘਰ ਹੀ ਹੁੰਦਾ ਹੈ। ਹੁਣ ਕਾਜਲ ਆਪਣੀ ਮਾਂ ਨਾਲ ਵੀ ਲੜਨ ਲੱਗ ਜਾਂਦੀ ਏ। ਉਹ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮੈਥੋਂ ਨਹੀਂ ਤੇਰਾ ਕੰਮ ਹੁੰਦਾ, ਆਪੇ ਕੰਮ ਕਰ ਲਿਆ ਕਰ, ਮੈਂ ਕੰਮ ਕਰਕੇ ਤਾਂ ਆਪਣਾ ਸਹੁਰਾ ਘਰ ਛੱਡ ਕੇ ਆਈ ਆਂ। ਹੁਣ ਦੋਨੋਂ ਮਾਵਾਂ ਧੀਆਂ ਲੜ ਲੜ ਕੇ ਮਰਦੀਆਂ ਨੇ। ਪਿਓ ਦੇਖਦਾ ਹੈ ਕਿ ਦੋਨੇ ਮਾਵਾਂ ਧੀਆਂ ਲੜੀ ਜਾਂਦੀਆਂ ਨੇ ਤਾਂ ਪਿਓ ਪੁੱਛਦਾ ਹੈ, ਹੁਣ ਤੁਹਾਨੂੰ ਕੀ ਹੋ ਗਿਆ, ਐਵੇਂ ਜਲੂਸ ਕੱਢੀ ਜਾਂਦੀ ਹੋ? ਤਾਂ ਕਾਜਲ ਦੀ ਮਾਂ ਕਹਿੰਦੀ ਹੈ, ਜੀ ਮੈਂ ਤਾਂ ਬੁੱਢੀ ਹੋ ਗਈ ਆਂ, ਮੈਥੋਂ ਕਿੱਥੇ ਕੰਮ ਹੁੰਦਾ ਏ, ਇਹ ਤਾਂ ਮੈਥੋਂ ਕੰਮ ਭਾਲਦੀ ਏ। ਤਾਂ ਕਾਜਲ ਕਹਿੰਦੀ ਹੈ, ਜੇ ਮੈਂ ਕੰਮ ਕਰਨਾ ਹੁੰਦਾ ਤਾਂ ਮੈਂ ਆਪਣੇ ਸਹੁਰੇ ਘਰ ਕਰ ਲੈਂਦੀ, ਇੱਥੇ ਮੈਂ ਕੀ ਕਰਨ ਆਉਣਾ ਸੀ? ਤਾਂ ਕਾਜਲ ਦਾ ਪਿਓ ਕਹਿੰਦਾ ਹੈ, ਤੂੰ ਹੀ ਉਂਗਲਾਂ ਲਾਉਂਦੀ ਸੀ ਉਦੋਂ ਤਾਂ, ਕਹਿੰਦੀ ਸੀ ਕਿ ਸੱਸ ਸਹੁਰੇ ਨੂੰ ਰੋਟੀ ਨਾ ਬਣਾਇਆ ਕਰ, ਆਪੇ ਬਣਾ ਲਿਆ ਕਰਨਗੇ, ਉਹ ਵੀ ਤੇਰੇ ਜਿੰਨੇ ਬੁੱਢੇ ਹੀ ਆ। ਕਾਜਲ ਦਾ ਪਿਓ ਕਾਜਲ ਨੂੰ ਕਹਿੰਦਾ ਹੈ ਕਿ ਪੁੱਤ, ਕੰਮ ਤਾਂ ਤੈਨੂੰ ਕਰਨਾ ਹੀ ਪੈਣਾ ਏ, ਜੇ ਤੂੰ ਨਾ ਕਰੇਂਗੀ ਤਾਂ ਖਾਏਂਗੀ ਕਿੱਥੋਂ? ਫਿਰ ਕਾਜਲ ਸੋਚਣ ਲੱਗਦੀ ਹੈ ਕਿ ਮੈਂ ਮੰਮੀ ਪਿੱਛੇ ਲੱਗ ਕੇ ਐਵੇਂ ਆਪਣਾ ਘਰ ਬਰਬਾਦ ਕਰ ਲਿਆ। ਉਹ ਆਪਣੇ ਪਿਓ ਨੂੰ ਕਹਿੰਦੀ ਹੈ ਕਿ ਪਾਪਾ, ਮੈਂ ਉਹਨਾਂ ਤੋਂ ਮਾਫੀ ਮੰਗ ਲਵਾਂਗੀ, ਤੁਸੀਂ ਮੈਨੂੰ ਇੱਕ ਵਾਰ ਮੇਰੇ ਸਹੁਰੇ ਘਰ ਛੱਡ ਆਓ, ਤੁਸੀਂ ਸੰਦੀਪ ਨਾਲ ਗੱਲ ਕਰ ਲਓ, ਮੈਥੋਂ ਗਲਤੀ ਹੋ ਗਈ। ਕਾਜਲ ਦਾ ਪਿਓ ਕਹਿ ਦਿੰਦਾ ਹੈ, ਭਾਈ ਮੈਂ ਤਾਂ ਬਹੁਤ ਵਾਰ ਗੱਲ ਕਰ ਲਈ ਜਵਾਈ ਨਾਲ ਫੋਨ ਤੇ, ਪਰ ਉਹ ਮੰਨਦਾ ਹੀ ਨਹੀਂ, ਹੁਣ ਦੱਸ ਮੈਂ ਕੀ ਕਰਾਂ, ਉਹ ਤਾਂ ਤੇਰੇ ਤੋਂ ਤਲਾਕ ਲੈਣਾ ਚਾਹੁੰਦਾ ਏ, ਉਸਨੂੰ ਕੋਈ ਫਰਕ ਨਹੀਂ ਪੈਂਦਾ। ਕਾਜਲ ਇਹ ਸੁਣ ਕੇ ਬਹੁਤ ਹੈਰਾਨ ਹੋ ਜਾਂਦੀ ਹੈ। ਉਹ ਸੋਚਦੀ ਹੁੰਦੀ ਸੀ ਕਿ ਮੇਰਾ ਪਤੀ ਤਾਂ ਮੇਰੇ ਕੋਲ ਆਪੇ ਆਊਗਾ, ਕਿਉਂਕਿ ਮੈਂ ਤਾਂ ਸੋਹਣੀ ਬਾਹਲੀ ਆ, ਉਹ ਮੇਰੇ ਪਿੱਛੇ ਤਾਂ ਕਮਲਾ ਹੋਇਆ ਫਿਰਦਾ ਹੋਵੇਗਾ। ਕਾਜਲ ਕਹਿੰਦੀ ਹੈ ਕਿ ਪਾਪਾ, ਤੁਸੀਂ ਇੱਕ ਵਾਰ ਮੇਰੇ ਨਾਲ ਮੇਰੇ ਸਹੁਰੇ ਘਰ ਚੱਲ ਪਓ, ਮੈਂ ਆਪੇ ਆਪਣੀ ਸੱਸ ਸਹੁਰੇ ਤੋਂ ਮਾਫੀ ਮੰਗ ਲਵਾਂਗੀ ਤੇ ਆਪਣੇ ਘਰ ਨੂੰ ਵਧੀਆ ਬਣਾ ਕੇ ਰੱਖਿਆ ਕਰੂੰਗੀ, ਨਾਲੇ ਸੱਸ ਸਹੁਰੇ ਦੀ ਸੇਵਾ ਕਰਿਆ ਕਰੂੰਗੀ, ਕੀ ਪਤਾ ਉਹ ਮੈਨੂੰ ਮਾਫ ਹੀ ਕਰ ਦੇਣ। ਫਿਰ ਕਾਜਲ ਆਪਣਾ ਸਮਾਨ ਪੈਕ ਕਰਦੀ ਹੈ ਤੇ ਆਪਣੇ ਪਿਓ ਨਾਲ ਆਪਣੇ ਸਹੁਰੇ ਘਰ ਚਲੀ ਜਾਂਦੀ ਹੈ। ਉੱਥੇ ਜਾ ਕੇ ਕਾਜਲ ਸਭ ਤੋਂ ਮਾਫੀ ਮੰਗਦੀ ਹੈ। ਸੰਦੀਪ ਕਾਜਲ ਨੂੰ ਕਹਿੰਦਾ ਹੈ ਕਿ ਜੇ ਤੂੰ ਪਹਿਲਾਂ ਵਾਂਗ ਰਹਿਣਾ ਤਾਂ ਇੱਥੋਂ ਚਲੀ ਜਾ। ਤਾਂ ਕਾਜਲ ਕਹਿੰਦੀ ਹੈ, ਤੁਸੀਂ ਮੈਨੂੰ ਮਾਫ ਕਰ ਦਿਓ, ਹੁਣ ਮੈਨੂੰ ਪਤਾ ਚੱਲ ਗਿਆ ਹੈ ਕਿ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਮੰਮੀ ਪਾਪਾ ਦੀ ਪੂਰੀ ਸੇਵਾ ਕਰਿਆ ਕਰੂੰਗੀ। ਫਿਰ ਉਹ ਕਾਜਲ ਨੂੰ ਮਾਫ ਕਰ ਦਿੰਦੇ ਨੇ ਤੇ ਖੁਸ਼ੀ-ਖੁਸ਼ੀ ਉਸ ਘਰ ਵਿੱਚ ਰਹਿਣ ਲੱਗਦੇ ਨੇ।
ਫਿਰ ਸੰਦੀਪ ਕਾਜਲ ਦੇ ਪਾਪਾ ਦਾ ਧੰਨਵਾਦ ਕਰਦਾ ਹੈ ਕਿ ਤੁਸੀਂ ਕਾਜਲ ਨੂੰ ਸਹੀ ਸਬਕ ਸਿਖਾਇਆ, ਜੇ ਤੁਸੀਂ ਇੱਦਾਂ ਨਾ ਕਰਦੇ ਤਾਂ ਸ਼ਾਇਦ ਅੱਜ ਮੇਰਾ ਘਰ ਉੱਜੜ ਜਾਂਦਾ। ਤਾਂ ਦੋਸਤੋ, ਤੁਸੀਂ ਆਪਣੀ ਰਾਏ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਕਿ ਕਾਜਲ ਦੇ ਪਿਤਾ ਨੇ ਕਾਜਲ ਨੂੰ ਸਬਕ ਸਿਖਾ ਕੇ ਸਹੀ ਕੀਤਾ ਜਾਂ ਗਲਤ, ਤੇ ਸਾਡੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਜ਼ਰੂਰ ਕਰ ਲਿਓ।